ਯਾਰ, ਮੈਂ ਦਵਾਈ ਖਾ ਲਈ ਅੱਜ, ਮਰਨ ਵਾਲੀ। ਮਾਂ ਪਿਓ ਤੋਂ ਬਿਨਾਂ ਜ਼ਿੰਦਗੀ ਯਾਰ ਜ਼ੀਰੋ ਆ।
ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਰੇਲਵੇ ਕੁਆਟਰਾਂ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਰੇਲਵੇ ਲਾਈਨ ਦੇ ਕੰਢੇ ਸੁੰਨਸਾਨ ਜਗ੍ਹਾ ਦੇ ਉੱਤੇ ਬੈਠ ਕੇ ਨੌਜਵਾਨ ਦੇ ਵੱਲੋਂ ਜ਼ਹਿਰੀਲੀ ਚੀਜ਼ ਖਾਧੀ ਗਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਦੇ ਵੱਲੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਇੱਕ ਵੀਡੀਓ ਬਣਾ ਕੇ ਪਾਈ ਗਈ, ਜਿਸ ਦੇ ਵਿੱਚ ਉਸਦੇ ਵੱਲੋਂ ਬਕਾਇਦਾ ਕਿਹਾ ਗਿਆ ਕਿ ਮਾਂ ਪਿਓ ਤੋਂ ਬਗੈਰ ਕੋਈ ਵੀ ਜ਼ਿੰਦਗੀ ਨਹੀਂ ਹੈ, ਤਾਂ ਹੁਣ ਮਾਂ ਪਿਓ ਤੋਂ ਬਾਅਦ ਮੇਰਾ ਵੀ ਜੀਣ ਦਾ ਜੀ ਨਹੀਂ ਕਰ ਰਿਹਾ। ਜਿਸ ਤੋਂ ਬਾਅਦ ਨੌਜਵਾਨ ਦੇ ਵੱਲੋਂ ਜ਼ਹਿਰੀਲੀ ਚੀਜ਼ ਖਾਧੀ ਗਈ। ਤਾਂ ਜਦ ਉਸ ਦੀ ਲਾਈਵ ਵੀਡੀਓ ਉਸਦੇ ਦੋਸਤਾਂ ਨੇ ਵੇਖੀ ਤਾਂ ਉਹਨਾਂ ਦੇ ਵੱਲੋਂ ਫੋਨ ਕਰਕੇ ਪੁੱਛਿਆ ਗਿਆ ਕਿ ਤੂੰ ਆ ਕੀ ਕਰ ਲਿਆ, ਤਾਂ ਉਸ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਮਾਪਿਓ ਨਹੀਂ ਰਹੇ ਇਸ ਦੁਨੀਆ ਤੇ, ਤਾਂ ਹੁਣ ਮੇਰਾ ਵੀ ਮਾਪਿਓ ਤੋਂ ਬਗੈਰ ਜੀਣ ਦਾ ਕੋਈ ਜੀ ਨਹੀਂ ਕਰਦਾ, ਇਸ ਕਰਕੇ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ। ਤਾਂ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਨੌਜਵਾਨ ਦੀ ਪਹਿਚਾਣ ਵਿਕਰਮਜੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਕਰੀਬ 33 ਸਾਲ ਦੱਸੀ ਜਾ ਰਹੀ ਹੈ ਔਰ ਇਹ ਗੁਰਦਾਸਪੁਰ ਦਾ ਰਹਿਣ ਵਾਲਾ ਸੀ। ਤਾਂ ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਰੇਲਵੇ ਲਾਈਨਾਂ ਦੇ ਕੋਲ ਇਹ ਰੇਲਵੇ ਕੁਆਟਰ ਨੇ ਔਰ ਇਹਨਾਂ ਕੁਆਟਰਾਂ ਦੇ ਉਜਾੜ ਜਗ੍ਹਾ ਦੇ ਵਿੱਚ ਹੀ ਬੈਠ ਕੇ ਨੌਜਵਾਨ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਨੌਜਵਾਨ ਦੇ ਵੱਲੋਂ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰਿਕ ਮੈਂਬਰਾਂ ਤੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਭਾਜੀ, ਇਹਦਾ ਨਾਮ ਬਿਕਰਮਜੀਤ ਸਿੰਘ ਸੀ।
ਤੁਹਾਡਾ ਕੀ ਲੱਗਦਾ ਸੀ?
ਇਹ ਗਵਾਂਢੀ, ਯਾਰ ਦੋਸਤ ਸੀ।
ਗੁਆਂਢੀ। ਇਹਦਾ ਪਰਿਵਾਰ 'ਚ ਕੋਈ ਹੈਗਾ ਨਾ ਜੀ?
ਪਰਿਵਾਰ ਦੇ ਵਿੱਚ ਬ੍ਰਦਰ ਆ, ਡੈਡੀ ਮੰਮੀ ਦੀ ਡੈਥ ਹੋ ਗਈ ਇਹਨਾਂ ਦੀ।
ਤੇ ਅੱਜ ਕਾਰਨ ਕੀ ਸੀ ਜਿਹੜਾ suicide ਕੀਤਾ ਗਿਆ ਉਹਦੇ ਵੱਲੋਂ?
ਕਾਰਨ ਇੱਦਾਂ ਬਾਅਦ ਕਹਿੰਦਾ ਡੈਡੀ ਮੰਮੀ ਹੈ ਨਹੀਂ ਆ ਤੇ ਮੈਂ ਵੀ ਨਹੀਂ ਰਹਿਣਾ, ਤੇ ਨਸ਼ਾ ਕਰਦੇ ਸੀ ਤੇ ਬਾਅਦ ਚ ਦਵਾਈ ਖਾ ਲਈ ਇਹਨਾਂ ਲਾਸਟ ਤੇ।
ਕੋਈ ਨਸ਼ਾ ਨੁਸ਼ਾ ਕਰਦਾ ਸੀ ਮੁੰਡਾ? ਤੇ ਹੁਣ ਮੌਤ ਹੋ ਗਈ, ਹੁਣ ਤੁਸੀਂ ਆਏ ਪਿੰਡੋਂ, ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ। ਉਹਨਾਂ ਵੀਡੀਓ ਪਾਈ ਸੀ ਲਾਈਵ ਹੋ ਕੇ ਜਦ ਦਵਾਈ ਖਾਧੀ, ਤਾਂ ਆਪਾਂ ਪ੍ਰਚਾਰ ਕਰਦੇ ਕਰਦੇ ਇੱਥੇ ਆਏ ਆ।
ਠੀਕ ਹੈ। ਤੇ ਇਹਨਾਂ ਵੀਡੀਓ ਤੁਹਾਨੂੰ ਪਾਈ ਸੀ?
ਨਹੀਂ, ਲਾਈਵ ਤੇ ਆਪਣੇ ਪੇਜ ਤੇ ਪਾਈ ਸੀ ਇੰਸਟਾ ਤੇ।
ਠੀਕ ਹੈ। ਤੇ ਕੀ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਕੁਛ ਨਹੀਂ, ਇੱਦਾਂ ਆਪਣੇ ਇਹਨੇ ਖੁਦਕੁਸ਼ੀ ਆਪ ਹੀ ਕੀਤੀ ਆ, ਕਿੱਦਾਂ ਨਾਂ ਨੂੰ ਨਹੀਂ ਆ, ਆਪ ਹੀ ਨੇ।
ਇਹ ਸਾਨੂੰ ਇਤਲਾਹ ਮਿਲੀ ਸੀ ਕਿ ਰੇਲਵੇ ਦੇ ਲਾਈਨ ਦੇ ਨਾਲ ਖੰਡਰ ਕੁਆਟਰਾਂ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ, ਤੇ ਜੋ ਅਸੀਂ ਮੌਕੇ ਤੇ ਆਏ ਤੇ ਮੌਕੇ ਤੇ ਉਹਦੇ ਵਾਰਸ ਵੀ ਆਏ ਆ, ਤੇ ਉਹਨਾਂ ਨੇ ਦੱਸਿਆ ਕਿ ਅੱਜ ਇਹਨੇ ਸਵੇਰੇ 9 ਕੁ ਵਜੇ ਇੱਕ ਇੰਸਟਾਗ੍ਰਾਮ 'ਤੇ ਵੀਡੀਓ ਵਾਇਰਲ ਕੀਤੀ ਸੀ, ਤੇ ਉਹਦੇ ਵਿੱਚ ਇਹਨੇ ਇੰਨੀ ਗੱਲ ਕੀਤੀ ਸੀ ਕਿ ਮੇਰੇ ਮਾਂ-ਬਾਪ ਦੀ ਮਰ ਗਏ ਆ ਤੇ ਮੇਰਾ ਵੀ ਦਿਲ ਨਹੀਂ ਲੱਗਦਾ, ਕਿਸੇ ਦਾ ਨਾਮ ਵਗੈਰਾ ਨਹੀਂ ਲਿਆ ਇਹਨੇ, ਤੇ ਇਸ ਕਰਕੇ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਆਤਮ ਹੱਤਿਆ ਕੀਤੀ ਆ।
ਕਾਰਨ ਕੋਈ ਪਤਾ ਲੱਗਾ ਵੀ ਕੀ ਕਾਰਨ ਹੈ?
ਨਹੀਂ ਜੀ, ਕਿ ਇਹਨੇ ਇਹੋ ਹੀ ਕਹਿੰਦਾ ਕਿ ਮੇਰੇ ਮਾਂ-ਬਾਪ ਦੀ ਡੈਥ ਹੋ ਗਈ ਹੈ ਤੇ ਮੇਰਾ ਦਿਲ ਨਹੀਂ ਲੱਗਦਾ, ਤੇ ਡਿਪਰੈਸ਼ਨ 'ਚ ਸੀ ਇਹ।
ਪਛਾਣ ਹੋ ਗਈ ਨੌਜਵਾਨ ਦੀ ਕਿੱਥੇ ਕਿੱਥੋਂ ਦਾ ਰਹਿਣ ਵਾਲਾ ਭਾਜੀ?
ਹਾਂਜੀ, ਪਛਾਣ ਹੋ ਗਈ ਜੀ। ਇਹਦਾ ਨਾਮ ਬਿਕਰਮਜੀਤ ਸਿੰਘ ਆ, ਆਧਾਰ ਕਾਰਡ ਮਿਲਿਆ, ਬਿਕਰਮਜੀਤ ਸਿੰਘ ਆ, ਸਨ ਆਫ ਜਸਵੰਤ ਸਿੰਘ ਆ। ਇਹ ਸ਼ੀਸ਼ੇਵਾਲ ਪਿੰਡ ਦਾ ਰਹਿਣ ਵਾਲਾ। ਹਾਂਜੀ।
ਤੇ ਇੱਥੇ ਆ ਕੇ ਉਹਨੇ ਆਤਮ ਹੱਤਿਆ ਕੀਤੀ।
ਸੋ ਦੇਖੋ ਜੀ, ਹੁਣ ਇਹ ਇਸ ਬਾਰੇ ਤੇ ਦੇਖੋ, ਕੋਈ ਜ਼ਹਿਰੀਲੀ ਚੀਜ਼ ਖਾਧੀ ਹੈ, ਇਹਦੀ ਪੁਸ਼ਟੀ ਉਹਦੇ ਵਿੱਚ ਹੀ ਹੋਏਗੀ ਪੋਸਟਮਾਰਟਮ ਤੋਂ ਬਾਅਦ।
suicide ਕਿਸ ਚੀਜ਼ ਨਾਲ ਕੀਤਾ ਉਹਨੇ? ਡੈਡ ਬੋਡੀ ਕਬਜ਼ੇ 'ਚ ਲੈ ਕੇ?
ਹਾਂ, ਡੈਡ ਬੋਡੀ ਕਬਜ਼ੇ 'ਚ ਲੈ ਕੇ ਆਪਾਂ ਪੋਸਟਮਾਰਟਮ ਕਰਾਵਾਂਗੇ, ਜਿਸ ਹਿਸਾਬ ਨਾਲ ਅੱਗੇ ਰਿਪੋਰਟ ਆਏਗੀ ਕਰ।